ਹਾਂਜੀ, ਤਾਂ ਅੱਜ ਦਾ ਵਲੋਗ ਕਰਦੇ ਹਾਂ ਆਪਾਂ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਆ। ਤੇ ਅੱਜ ਦਾ ਵਲੋਗ ਥੋੜਾ ਜ਼ਿਆਦਾ ਲੇਟ ਹੋ ਗਿਆ ਵਾ, ਹੁਣ ਤੇ ਸੂਰਜ ਢਲ ਗਿਆ ਪੂਰਾ, ਮੁਰਗੇ ਆਪਾਂ ਵਾੜਤੇ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਓਨਾ ਚਿਰ ਤੱਕ ਆ ਚੂਚੇ ਚਾਚੇ। ਠੀਕ ਆ, ਅੱਜ ਜ਼ਿਆਦਾ ਲੇਟ ਹੋ ਗਿਆ ਤੇ ਅੱਜ ਮੈਂ ਚੱਲ ਤੁਹਾਨੂੰ ਦਿਖਾਉਣਾ ਤਾਂ ਜ਼ਰੂਰੀ ਆ, ਤੇ ਕੋਈ ਨਹੀਂ ਬਣਾਉਂਦੇ ਆ ਜਿੱਦਾਂ ਦਾ ਵੀ ਬਣਾਈਏ। ਚਲੋ ਵੇਖਦੇ ਆ। ਮੈਂ ਇੱਧਰ ਆ ਗਿਆ ਤੇ ਚੂਚੇ ਆਪਣਾ ਦਾਣਾ ਪਾਣੀ ਖਾ ਕੇ ਤੇ ਹੁਣ ਅੰਦਰ ਵੜਨ ਦੀ ਕੋਸ਼ਿਸ਼ ਕਰਨ ਡੇ ਆ। ਚਲੋ ਇਹਨਾਂ ਨੂੰ ਵੀ ਵਾੜ ਦਿੰਦੇ ਆ। ਗੁੱਡ ਨਿਊਜ਼ ਤੁਹਾਨੂੰ ਦਿਖਾ ਦਿੰਦੇ ਆ ਥੋੜ੍ਹੀ ਜਿਹੀ, ਤੁਹਾਨੂੰ ਮੈਂ ਦੱਸਦਾ ਵਾਂ ਗੁੱਡ ਨਿਊਜ਼ ਉਹ ਵੀ, ਤੇ ਤੁਹਾਨੂੰ ਪਹੁੰਚ ਕੇ ਦਿਖਾਉਂਦੇ। ਗੁੱਡ ਨਿਊਜ਼ ਤੁਹਾਨੂੰ ਇਹ ਦੇਣੀ ਸੀ ਕਿ ਮੁਰਗੀ ਆਪਣੀ ਧਰਨੇ ਤੇ ਬਹਿਣ ਡਈ ਆ ਹੁਣ ਹੌਲੀ ਹੌਲੀ। ਹਜੇ ਤੇ ਨਹੀਂ ਮੇਰੇ ਖਿਆਲ ਨਾਲ ਬਹਿਣੀ, ਹੁਣ ਨੂੰ ਭਾਵੇਂ ਉੱਠ ਗਈ ਹੋਵੇ। ਆਂਡੇ ਰੱਖੇ ਥੱਲੇ, ਅੱਗੇ ਬਹਿ ਵੀ ਗਈ ਤੇ ਆਵਾਜ਼ਾਂ ਵੀ ਕੱਢਦੀ ਆ। ਹਜੇ ਕੱਚਾ ਵਾ ਇਹਦਾ, ਹੌਲੀ ਹੌਲੀ ਪੱਕਾ ਹੋ ਗਿਆ ਫਿਰ ਇਹਦੇ ਥੱਲੇ ਆਂਡੇ ਪਾ ਦੇਣੇ ਆ। ਇਹਦੇ ਥੱਲੇ ਮੈਂ ਹਜੇ ਫਾਰਮੀ ਆਂਡੇ ਪਾਏ ਆ ਤੇ ਉਹਨਾਂ ਦੇ ਵੇਖਣਾ ਸੀ ਕਿ ਬਹਿੰਦੀ ਕਿ ਨਹੀਂ। ਮੈਨੂੰ ਨਹੀਂ ਲੱਗਦਾ ਕਿ ਬਹੂਗੀ ਹਜੇ, ਤੇ ਨਾਲੇ ਇਹਨੂੰ ਵੇਹਨੇ ਆ ਤੇ ਤੁਹਾਨੂੰ ਵੀ ਦਿਖਾ ਦਿੰਦੇ ਆ। ਹਾਂਜੀ, ਤਾਂ ਮੈਂ ਆਇਆ ਸੀ ਤੇ ਹਜੇ ਤੇ ਉਂਝ ਥੋੜ੍ਹੀ ਜਿਹੀ ਬੈਠੀ ਆ। ਆਂਡੇ ਰੱਖੇ ਥੱਲੇ, ਹੈ ਤੇ ਫਾਰਮ ਹੀ ਰੱਖੇ ਆ ਇਹ ਤੇ। ਚਿਣਕਦੀ ਆ ਨਾ, ਮੈਂ ਉਹੀ ਦਿਖਾਉਣਾ ਸੀ ਕਿ ਆਵਾਜ਼ ਵੇਖਿਓ ਤੇ ਕਮੈਂਟਾਂ 'ਚ ਮੈਨੂੰ ਦੱਸਿਓ ਕਿ ਇਹ ਧਰਨੇ ਤੇ ਬੈਠੀ ਆ ਕਿ ਨਹੀਂ। ਮੈਨੂੰ ਤਾਂ ਲੱਗਦਾ ਇਹਨੇ ਹੌਲੀ ਹੌਲੀ ਬਹਿ ਜਾਣਾ ਵਾ, ਤੇ ਬਾਕੀ ਆਪਾਂ ਵੇਖ ਲਾਂਗੇ ਕਿ ਬਹਿੰਦੀ ਆ ਕਿ ਨਹੀਂ। ਉਂਝ ਖੰਭ ਵੀ ਖਿਲਾਰੇ ਆ ਤੇ ਕੋਸ਼ਿਸ਼ ਵੀ ਕਰਨ ਡਈ ਆ ਆਂਡਿਆਂ ਤੇ ਬਹਿਣ ਦੀ। ਆ ਵੇਖੋ ਆਵਾਜ਼ਾਂ ਕੱਢਦੀ ਥੋੜ੍ਹੀ ਥੋੜ੍ਹੀਆਂ, ਹੈਨਾ। ਉਹ ਤਾਂ ਮੈਂ ਹੁਣ ਠਾਲੀ ਨਹੀਂ ਤੇ ਅੱਗੇ ਤਾਂ ਬੈਠੀ ਪੂਰੀ ਚੰਗੀ ਤਰ੍ਹਾਂ ਜਦੋਂ ਮੈਂ ਟੋਕਰਾ ਚੁੱਕਿਆ ਸੀ। ਆਹ ਵੇਖੋ, ਆ ਬੋਲਦੀ ਆ ਨਾ, ਇਹ ਇੱਦਾਂ ਕਦੀ ਨਹੀਂ ਇਹਨੇ ਕੀਤਾ। ਮੇਰੇ ਖਿਆਲ ਨਾਲ ਆਂਡਿਆਂ ਤੇ ਬੈਠੀ ਆ ਤਦ ਕਰਕੇ ਇੰਜ ਕਰਨ ਡਈ ਆ। ਬਾਕੀ ਕੋਈ ਨਹੀਂ, ਹਜੇ ਐਡੀ ਜਲਦੀ ਤੇ ਨਹੀਂ ਇਹਨੇ ਬਹਿਣਾ, ਤੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਜਲਦੀ ਬਹਿ ਜੂਗੀ। ਇਹਨੇ ਹੁਣ ਦੋ ਚਾਰ ਦਿਨ ਲੈਣੇ ਹਜੇ, ਫੇਰ ਹੀ ਬੈਠੂਗੀ। ਠੀਕ ਹੈ, ਇਹਦੇ ਗਾੜੀ ਆਪਾਂ ਬੋਰਾ ਜਿਹਾ ਲਾ ਤਾ ਵਾ ਕਿ ਜੇ ਇਹਨੇ ਬਹਿਣਾ ਹੋਊਗਾ ਤੇ ਬਹਿ ਜੂਗੀ, ਤੇ ਬਾਕੀ ਤੁਹਾਨੂੰ ਸਵੇਰੇ ਅਪਡੇਟ ਦੇਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਬਾਹਰ, ਇਹਨੂੰ ਤੁਹਾਨੂੰ ਦਿਖਾ ਹੀ ਦਿੱਤਾ ਵਾ, ਤੇ ਚੂਚੇ ਚਾਚੇ ਵਾੜ ਦਿੰਦੇ ਆ, ਤੇ ਉਸ ਤੋਂ ਬਾਅਦ ਬਾਕੀਆਂ ਦਾ ਵੀ ਮਾਹੌਲ ਚੱਲ ਦਿਖਾਉਂਦੇ ਆ।
ਇੱਧਰ ਮੈਂ ਆ ਗਿਆ ਵਾਂ ਬਾਹਰ ਤੇ ਚੂਚੇ ਤੁਹਾਨੂੰ ਦਿਖਾਤੇ, ਇਹ ਤੇ ਬੈਠੇ ਹੀ ਆ, ਠੀਕ ਹੈ। ਉਧਰ ਕੱਟੀਆਂ ਵੱਲ ਫੇਰਾ ਮਾਰਦੇ ਆ, ਉਹਨਾਂ ਦਾ ਵੀ ਹਾਲ ਚਾਲ ਵੇਖਦੇ ਕੀ ਆ। ਇੱਧਰ ਮੈਂ ਆ ਗਿਆ ਕੱਟੀਆਂ ਵੱਲ, ਇਹਨਾਂ ਨੂੰ ਚੋਖਰ ਚਾਖਰ ਪਾਇਆ ਸੀ ਤੂੜੀ ਰਲਾ ਕੇ, ਫੀਡ ਵੀ ਪਾਈ ਦੀ ਆ ਤੇ ਖਾ ਕੇ ਤੇ ਹੁਣ ਗਾਲੀ ਕਰਨੀ ਆ ਵਾ। ਉਧਰ ਬੱਕਰੀਆਂ, ਉਹਨਾਂ ਨੂੰ ਅੰਬ ਦੇ ਪੱਤੇ ਪਾਏ ਤੇ ਉਹਨਾਂ ਨੇ ਸਾਰੇ ਦਿੱਤੇ ਆ ਖਿਲਾਰ, ਠੀਕ ਹੈ। ਇਹਨਾਂ ਨੇ ਤੇ ਖਿਲਾਰ ਤੇ ਸਾਰੇ। ਹੁਣ ਜਾਂਦੇ ਆ ਬਾਗ ਵੱਲ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਹਾਂਜੀ, ਤਾਂ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਸੀ ਉਹ ਆ ਵਾ ਜਾਮਣੂ, ਇਹਨੂੰ ਪੈ ਗਿਆ ਵਾ ਅੰਗੂਰ। ਆ ਵੇਖੋ, ਇਹ ਅੰਨੀ ਕਾ ਦਿਖਣ ਡਿਆ ਫੁੱਲ ਪਿਆ। ਇਹ ਹੋਰ ਬੜੀਆਂ ਜਗ੍ਹਾ ਪਏ ਆ, ਵੇਖਿਓ, ਆ ਇੱਧਰ ਵੀ ਪਿਆ ਵਾ ਆਹ ਵਾਲਾ। ਮੈਂ ਜ਼ਿਆਦਾ ਹੱਥ ਨਹੀਂ ਲਾਉਣਾ, ਟੁੱਟ ਹੀ ਨਾ ਜਾਵੇ ਹਨਾ, ਹਜੇ ਨਿੱਕੇ ਆ। ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਐਡੇ ਕੁ ਨੂੰ ਲੱਗਣੇ ਆ, ਪਰ ਮੇਰਾ ਫਿਰ ਵੀ ਗਲਤ ਹੋ ਗਿਆ, ਇਹਨੂੰ ਤਾਂ ਐਡੇ ਜਿਹੇ ਨੂੰ ਹੀ ਲੱਗ ਗਏ। ਇਹ ਅੱਗੇ ਵੱਡਾ ਹੋਇਆ ਸੀ, ਉਹ ਰਾਤ ਮੱਝ ਖੁੱਲ ਗਈ ਤੇ ਉਹਨੇ ਸਾਰਾ ਖਾ ਲਿਆ, ਠੀਕ ਹੈ। ਉਹ ਵਿਚਾਰਾ ਨਿੱਕਾ ਜਿਹਾ ਰਹਿ ਗਿਆ। ਚਲੋ ਕੋਈ ਨਹੀਂ, ਇਹਨੂੰ ਪੈ ਗਏ ਫੁੱਲ, ਠੀਕ ਆ, ਫਿਰ ਆਪੇ ਲੱਗ ਜਾਣਗੇ ਹੁਣ ਜਾਮਣੂ ਇਹਨੂੰ। ਉਧਰ ਆਪਾਂ ਮੁਰਗੇ ਦਿੱਤੇ ਕਰ ਬੰਦ। ਇੱਧਰ ਆਪਣੇ ਬਾਕੀ ਫਲਾਂ ਦੇ ਬੂਟੇ ਆ, ਉਧਰ ਤੁਹਾਨੂੰ ਜਾ ਕੇ ਦਿਖਾਉਂਦੇ ਆ ਸਨਰਾਈਜ਼, ਸਨਸੈਟ ਦਿਖਾਉਂਦੇ ਤੁਹਾਨੂੰ। ਹਾਂਜੀ, ਤਾਂ ਮੈਂ ਦਿਖਾਉਣਾ ਤੁਹਾਨੂੰ ਸਨਸੈਟ ਤੇ ਉਹ ਸੂਰਜ ਤਾਂ ਪਹਿਲਾਂ ਹੀ ਡੁੱਬ ਗਿਆ, ਆਪਾਂ ਜ਼ਿਆਦਾ ਲੇਟ ਹੋ ਗਏ, ਠੀਕ ਆ। ਬਾਕੀ ਉਧਰਲੀ ਸਾਈਡ ਆਪਣਾ ਗੁਰਦੁਆਰਾ ਵਾ ਸਮਾਧਾਂ ਵਾਲਾ, ਠੀਕ ਹੈ। ਆਪਾਂ ਤਿੰਨ ਪਿੰਡਾਂ ਦੇ ਵਿੱਚ ਘਰ ਰਹਿੰਦੇ ਆ। ਇੱਧਰਲੀ ਸਾਈਡ ਵਾ ਬਰਿਆਰ, ਇੱਧਰਲੀ ਸਾਈਡ ਵਾ ਹਰਪੁਰਾ ਤੇ ਇੱਧਰਲੀ ਸਾਈਡ ਵਾ ਥਰੀਏਵਾਲ, ਠੀਕ ਹੈ। ਉਹ ਉੱਧਰ ਇੱਧਰਲੀ ਸਾਈਡ, ਠੀਕ ਆ, ਥਰੀਏਵਾਲ। ਤਿੰਨ ਪਿੰਡਾਂ ਦੇ ਵਿੱਚ ਘਰ ਵਾ ਅਸੀਂ, ਠੀਕ ਹੈ। ਉਹ ਆਹ ਜਿੱਧਰ ਮੇਰੀ ਉਂਗਲੀ ਜਾਣ ਡਈ, ਇੱਧਰ ਵਾ ਗੁਰਦੁਆਰਾ ਸਮਾਧੀ, ਠੀਕ ਹੈ।
ਸੋਈ ਤੁਧ ਆਪੇ ਭਾਵੈ ਸੋਈ।
ਤੇ ਆਪਾਂ ਇੱਧਰ ਵੀ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ ਲਾਗਿਓਂ ਦੀ ਵੀਡੀਓ 'ਚ। ਇੱਧਰ ਕੰਮ ਖਿੱਚਤਾ ਵਾ ਮਿਸਤਰੀਆਂ ਨੇ। ਪੈਲੀ ਤੁਹਾਨੂੰ ਕੱਲ੍ਹ ਫੇਰਾ ਮਾਰ ਕੇ ਦਿਖਾਤਾ ਸੀ ਤੇ ਹੁਣ ਲੋੜ ਨਹੀਂ ਇੰਨੀ ਜਾਣ ਦੀ। ਬਾਕੀ ਬਾਗ 'ਚ ਆ ਗਏ ਆ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਕੁ। ਜੇ ਤੁਹਾਨੂੰ ਵਲੋਗ ਜ਼ਿਆਦਾ ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਜੇ ਤੁਹਾਨੂੰ ਸਾਡੀ ਕੋਈ ਵੀ ਗਲਤੀ ਵਲੋਗ ਦੇ ਵਿੱਚ ਨਜ਼ਰ ਆਉਂਦੀ ਹੋਵੇ ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਨਵੇਂ ਵਲੋਗ 'ਚ ਨਵੇਂ ਟੌਪਿਕ ਤੇ। ਚੰਗਾ।